ਹਾਂਜੀ, ਕੀ ਹਾਲ ਹੈ ਸਾਰਿਆਂ ਦਾ? ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕਰਿਆ। ਆਹ ਦੇਖੋ, ਮੈਂ ਖੜਾ ਮਲੇਰਕੋਟਲਾ ਤੋਂ ਨਾਭਾ ਰੋਡ, ਨਾਭਾ ਪਟਿਆਲਾ। ਦੇਖੋ, ਮਨ ਖੁਸ਼ ਹੁੰਦਾ ਹਰਿਆਲੀ ਦੇਖ ਦੇਖ ਕੇ। ਕਿੰਨੇ ਦਰਖਤ ਹੀ ਦਰਖਤ, ਰੋਡ ਭਰਿਆ ਪਿਆ ਦਰਖਤਾਂ ਦੇ ਨਾਲ। ਕਿੰਨੀ ਸੰਘਣੀ ਛਾਂ ਦਰਖਤਾਂ ਦੀ। ਪਤਾ ਨਹੀਂ ਸਾਡੇ ਕਿਉਂ ਲੋਕ ਦਰਖਤ ਪੱਟ ਪੱਟ ਕੇ ਸਿੱਟੀ ਜਾਂਦੇ ਆ, ਕਿਉਂ ਫੂਕੀ ਜਾਂਦੇ ਆ ਸੜਕਾਂ ਤੇ ਲੱਗੇ ਹੋਏ ਦਰਖਤ। ਕਿੰਨੀ ਹਰਿਆਲੀ ਆ। ਮੌਨਸੂਨ ਜਿਹੜੀ ਆਉਂਦੀ ਆ, ਇਹ ਦਰਖਤਾਂ ਦੇ ਨਾਲ ਹੀ ਉਹਨਾਂ ਦਾ ਸੰਬੰਧ ਆ। ਜਿੰਨੇ ਵੱਧ ਦਰਖਤ ਹੋਣਗੇ, ਓਨਾ ਹੀ Punjab ਦੇ ਵਿੱਚ ਮੌਨਸੂਨ ਦਸਤਕ ਦੇਊਗੀ, ਮੀਂਹ ਪਊਗਾ। ਕਿੰਨਾ ਸੋਹਣਾ ਦ੍ਰਿਸ਼ ਦੇਖੋ ਪੈਦਾ ਹੋ ਰਿਹਾ। ਇਹ ਵੀ ਲੋਕ ਨੇ ਜਿਹੜੇ ਆ ਨਾਲ ਫਸਲਾਂ ਨੇ, ਇਹਨਾਂ ਨੇ ਕੋਈ ਦਰਖਤ ਫੂਕਿਆ ਨਹੀਂ ਹੈਗਾ। ਬਾਕੀ ਲੋਕ ਅੱਗਾਂ ਲਾ ਲਾ ਕੇ ਫੂਕੀ ਜਾਂਦੇ ਰਹਿੰਦੇ ਆ। ਕਿੰਨੀ ਹਰਿਆਲੀ ਆ, ਦੂਰ ਪਿੱਛੇ ਤੱਕ ਦੇਖੋ, ਖੇਤਾਂ ਦੇ ਵਿੱਚ ਦੀ ਗਾਂਹ ਪਿੱਛੇ ਤੱਕ ਵੀ ਕਿੰਨੀ ਹਰਿਆਲੀ ਆ। ਇਸ ਕਰਕੇ ਵੱਧ ਤੋਂ ਵੱਧ ਦਰਖਤ ਲਾਓ, ਕੁਦਰਤ ਦੇ ਨਾਲ ਪਿਆਰ ਕਰੋ, ਖਿਲਵਾੜ ਨਾ ਕਰੋ। ਵੱਧ ਤੋਂ ਵੱਧ ਦਰਖਤ ਲਾਓ। ਜਿੰਨੇ ਦਰਖਤ ਹੋਣਗੇ, ਉਨਾ ਹੀ ਸਾਨੂੰ ਸੁੱਖ ਮਿਲੂਗਾ, ਨਹੀਂ ਤਾਂ ਤਾਪਮਾਨ ਪੰਜਾਹ ਡਿਗਰੀ ਦੇ ਨੇੜੇ ਪਹੁੰਚਣ ਵਾਲਾ। ਬੇਨਤੀ ਆ, ਵੱਧ ਤੋਂ ਵੱਧ ਦਰਖਤ ਲਾਓ। ਕਮੈਂਟ ਜ਼ਰੂਰ ਕਰਿਓ ਕਿ ਵੀਡੀਓ ਸਹੀ ਹੈ ਜਾਂ ਗਲਤ ਹੈ।